ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੰਡੇ ਸੀ, ਤਿਆਰ ਕੀਤਾ ਨਾਨ ਵਾਲਾ ਪਰੌਂਠਾ। ਬੱਚੇ ਕਹਿੰਦੇ ਸੰਡੇ ਕੋਈ ਸਪੈਸ਼ਲ ਬਣਾਓ, ਇਸ ਲਈ ਅਸੀਂ ਬਣਾਇਆ ਅੱਜ ਨਾਨ ਵਾਲਾ ਪਰੌਂਠਾ। ਬੱਚੇ ਖਾ ਕੇ ਬਹੁਤ ਖੁਸ਼ ਹੋਏ। ਅਸੀਂ ਇਹਦੀ ਰੈਸਿਪੀ ਤਿਆਰ ਕੀਤੀ ਕਿੱਦਾਂ। ਪਹਿਲਾਂ ਮੈਦਾ ਲਿਆ ਆਪਾਂ, ਉਹਦੇ ਵਿੱਚ ਪਿਆਜ਼ ਤੇ ਆਲੂ ਪਾ ਲਏ ਨੇ। ਫਿਰ ਆਪਾਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਪਾਣੀਆਂ ਨੇ, ਫਿਰ ਥੋੜ੍ਹਾ ਜਿਹਾ ਹਰਾ ਧਨੀਆ ਪਾਣਾ। ਉਸ ਤੋਂ ਬਾਅਦ ਆਪਾਂ ਅੱਧੀ ਕੌਲੀ ਦਹੀਂ ਦੀ ਪਾ ਲਿਓ, ਆਪਣੇ ਹਿਸਾਬ ਨਾਲ ਪਾ ਲਿਓ, ਬਟ ਅੱਧੀ ਕੌਲੀ ਬਹੁਤ ਹੈ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਈਨੋ ਲੈਣਾ, ਈਨੋ ਜੋ ਆਪਾਂ ਪੀਂਦੇ ਆ ਹਨਾ ਪਾ ਕੇ ਗਲਾਸ ਦੇ ਵਿੱਚ, ਉਹ ਈਨੋ ਲੈਣਾ ਥੋੜ੍ਹਾ ਜਿਹਾ, ਮਤਲਬ ਫੁੱਲ ਪੈਕਟ ਹੀ ਆਪਾਂ ਉਹਦੇ ਉੱਤੇ ਪਾ ਲੈਣਾ। ਉਸ ਤੋਂ ਬਾਅਦ ਆਪਾਂ ਰਿਫਾਈਨਡ ਆਇਲ, ਤੁਸੀਂ ਕੋਈ ਵੀ ਆਇਲ ਪਾ ਸਕਦੇ ਹੋ, ਬਟ ਮੈਂ ਤਾਂ ਰਿਫਾਈਨਡ ਆਇਲ ਹੀ ਪਾਇਆ। ਰਿਫਾਈਨਡ ਆਇਲ ਪਾਉਣ ਤੋਂ ਬਾਅਦ, ਉਸ ਤੋਂ ਬਾਅਦ ਮੈਂ ਪਾਇਆ ਨਮਕ, ਸਵਾਦ ਅਨੁਸਾਰ ਨਮਕ ਪਾ ਲਿਓ ਜਿੰਨਾ ਤੁਸੀਂ ਖਾ ਸਕਦੇ ਹੋ ਹਨਾ, ਜਿੰਨਾ ਤੁਹਾਡੇ ਘਰ ਦੇ ਖਾਂਦੇ ਨੇ। ਉਸ ਤੋਂ ਬਾਅਦ ਆਪਾਂ ਆਟਾ ਗੁੰਨ ਲੈਣਾ ਇਹਦਾ। ਹਾਂਜੀ, ਆਟਾ ਗੁੰਨ ਕੇ ਆਪਣਾ ਤਿਆਰ ਹੈ। ਹੁਣ ਆਪਾਂ ਬਣਾਵਾਂਗੇ ਰੋਟੀ। ਰੋਟੀ ਬਹੁਤ ਹੀ ਸੌਫਟ ਤੇ ਨਰਮ ਬਣੇਗੀ। ਫਿਰ ਆਪਾਂ ਇਹਨੂੰ ਤਵੇ ਤੇ ਪਾ ਕੇ ਆਇਲ ਲਗਾਣਾ ਹੈ। ਪੂਰਾ ਨਾਨ ਵਾਲਾ ਪਰੌਂਠਾ ਸਵਾਦ ਅਨੁਸਾਰ ਬਹੁਤ ਸਵਾਦ ਬਣਿਆ ਇਹ। ਖਾ ਕੇ, ਤਿਆਰ ਕਰਕੇ ਜ਼ਰੂਰ ਇੱਕ ਵਾਰੀ ਆਪਣੇ ਬੱਚਿਆਂ ਨੂੰ ਖਵਾਇਓ ਇਹ ਪਰੌਂਠਾ। ਬਹੁਤ ਹੀ ਨਰਮ, ਬਹੁਤ ਜ਼ਿਆਦਾ ਨਰਮ। ਵਿੱਚ ਤੁਸੀਂ ਆਟਾ ਵੀ ਮਿਕਸ ਕਰ ਸਕਦੇ ਹੋ, ਮੈਦਾ, ਜ਼ਰੂਰੀ ਨਹੀਂ ਕਿ ਮੈਦਾ ਹੀ ਪਾਣਾ, ਮੈਦੇ ਦੇ ਵਿੱਚ ਆਟਾ ਵੀ ਮਿਕਸ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿ ਆਮ ਪਰੌਂਠਾ ਇੰਨਾ ਨਰਮ ਨਹੀਂ ਹੁੰਦਾ ਜਿੰਨਾ ਇਹ ਪਰੌਂਠਾ।